ਦੋਸਤੋ, ਗਿਆਨ ਹੋਣਾ ਕਿੱਡੀ ਗੱਲਬਾਤ ਹੁੰਦੀ ਆ। ਖੇੜੀ ਵਾਲੇ ਬਾਬੇ ਦੀਆਂ ਅੱਜ ਦੀਆਂ ਗੱਲਾਂ ਨੇ ਨਾ ਬਾਈ ਜੀ, ਲੂਹ ਕੰਡੇ ਖੜੇ ਹੋਣ ਨਾ ਲਾਏ ਬਾਈ ਜੀ, ਹੈਰਾਨ ਹੋ ਜਾਓਗੇ। ਤੁਹਾਨੂੰ ਇਹੋ ਜਿਹੀਆਂ ਚੀਜ਼ਾਂ ਸਿੱਖਣ ਨੂੰ ਮਿਲਣਗੀਆਂ ਨਾ ਅੱਜ, ਜਿਹੜੀਆਂ ਚੀਜ਼ਾਂ ਅੱਜ ਤੱਕ ਤੁਸੀਂ ਸੁਣੀਆਂ ਹੀ ਨਹੀਂ। ਸਿੱਖਣ ਨੂੰ ਇਸ ਕਰਕੇ ਕਹਿਣਾ ਕਿਉਂਕਿ ਬਾਕੀ ਕੁਝ ਸਿੱਖਣ ਨੂੰ ਮਿਲੂਗਾ। ਆ ਜਾਓ, video ਮੈਂ ਤੁਹਾਡੇ ਨਾਲ ਦੇਖਦਾ। ਆ ਜਾਓ।
ਅਗਲਾ ਇਹੀ ਚਾਹੁੰਦਾ ਵੀ ਧੀ ਪੁੱਤ ਸਿਆਣਾ ਸਾਡੇ ਘਰੇ ਆਵੇ।
ਅੱਜ ਦੇ ਅੱਜ ਦੇ ਟਾਈਮ 'ਚ ਰਿਸ਼ਤਾ ਹੋ ਜਾਵੇ ਬੜੀ ਗੱਲ ਆ।
ਉਹੀ ਬੜੀ ਗੱਲ ਆ, ਨਾਲੇ ਉਹ ਵੀ ਬਸ ਅਗਲਾ ਕਹਿੰਦਾ ਕੁੜੀ ਚੰਗੀ ਹੋਵੇ ਬਸ।
ਹੂੰ।
ਦਾਜ ਦਹੇਜ ਵਾਲਾ ਅੱਜ ਦੇ ਖਤਮ ਹੀ ਆ ਕੰਮ ਹੁਣ ਤਾਂ।
ਹੁਣ ਤਾਂ ਅਗਲਾ ਕਹਿੰਦਾ ਕੁੜੀ ਦੇ ਦਿਓ ਜੀ, ਆਇਲਸ ਵੀ ਕਰਾ ਦਾਂਗੇ, ਬਾਹਰ ਭੇਜਾਂਗੇ, ਪੈਸੇ ਵੀ ਲਾ ਦਾਂਗੇ।
ਪੈਸੇ ਲਾਉਂਦੇ ਆ ਉਲਟ ਮੁੰਡੇ ਵਾਲੇ ਲਾਉਂਦੇ ਆ।
ਉਲਟਾ ਹੋ ਗਿਆ ਹੁਣ।
ਹਾਂ, ਤੇ ਦੇਖੋ ਇਹ ਕੁੜੀਆਂ ਨੂੰ ਵੀ ਬਹੁਤ ਰਹਿੰਦਾ ਜੀ, ਕੁੜੀਆਂ ਤੇ ਮੁੰਡੇ ਬਰਾਬਰ ਬਰਾਬਰ ਹੋਣੇ ਚਾਹੀਦੇ, ਬਰਾਬਰ ਕਰੋ, ਬਰਾਬਰ ਤਾਂ ਕਰੋ। ਕੁੜੀ ਤੇ ਮੁੰਡਾ ਕਿਵੇਂ ਬਰਾਬਰ ਹੋ ਜੂ?
ਨਹੀਂ
ਸਰੀਰਾਂ ਦੀ ਬਣਤਰ ਅੱਡ ਆ, ਸਾਰਾ ਕੁਝ ਅੱਡ ਹੈ, ਕੁੜੀ ਤੇ ਮੁੰਡਾ ਬਰਾਬਰ ਹੀ ਨਹੀਂ ਹੋ ਸਕਦੇ। ਸਤਿਕਾਰ ਬਰਾਬਰ ਹੋ ਸਕਦਾ, ਕੁੜੀ ਤੇ ਮੁੰਡੇ ਦਾ ਸਤਿਕਾਰ ਬਰਾਬਰ ਆ, ਤੇ ਕੁੜਾ ਤੇ ਕੁੜੀ ਤੇ ਮੁੰਡਾ ਕਿਵੇਂ ਬਰਾਬਰ ਹੋ ਜਾਣਗੇ ਜਦੋਂ
ਹੂੰ
ਸਹੀ ਕਿਹਾ ਬਾਈ।
ਪ੍ਰਮਾਤਮਾ ਨੇ ਇੱਕ ਨੂੰ ਮੁੰਡਾ ਬਣਾ ਕੇ ਭੇਜਿਆ, ਇੱਕ ਨੂੰ ਕੁੜੀ।
ਹੂੰ
ਹੂੰ
ਜਿਹੜਾ ਮੁੰਡਾ ਹੈ, ਮੁੰਡਾ ਤਾਂ ਕਿਤੇ ਵੀ ਕੱਪੜੇ ਲਾਹ ਕੇ ਜੰਗ ਲੜ ਸਕਦਾ, ਕੁੜੀ ਨਹੀਂ ਨਾ ਲੜ ਸਕਦੀ।
ਹੂੰ
ਮੁੰਡਾ ਲੋਹਾ ਹੈ, ਕੁੜੀ ਸੋਨਾ ਹੈ।
ਹੂੰ
ਮੁੰਡਾ ਤਾਂ ਹੁਣ ਕਈ ਕੁੜੀਆਂ ਕਹਿੰਦੇ ਸਾਡੇ ਜੀ ਘਰ ਦੇ ਸਾਨੂੰ ਦਬਾਅ 'ਚ ਰੱਖਦੇ ਆ ਬੰਨ, ਉਹ ਪੁੱਤ ਮੇਰੇ ਉਹ ਤੁਹਾਨੂੰ ਦਬਾਅ 'ਚ ਨਹੀਂ ਰੱਖਦੇ, ਉਹਨਾਂ ਨੂੰ ਡਰ ਹੈ।
ਹੂੰ
ਕੀ ਡਰ ਹੈ? ਮੁੰਡੇ ਲੋਹੇ ਮੁੰਡੇ ਲੋਹੇ ਦੀ ਤਰ੍ਹਾਂ ਹੁੰਦੇ ਨੇ। ਤੁਸੀਂ ਘਰੇ ਪਏ ਐ, ਤੁਹਾਡਾ ਕੋਈ ਲੋਹੇ ਦੀ ਚੀਜ਼ ਬਾਹਰ ਪਈ ਹੈ, ਤੁਸੀਂ ਆਰਾਮ ਨਾਲ ਸੌਂ ਜਾਓਗੇ, ਕਿਹੜਾ ਚੱਕਦਾ ਹੈ। ਪਰ ਇੱਕ ਸੋਨਾ ਹੈ, ਸੋਨੇ ਨੂੰ ਬਾਹਰ ਰੱਖਦੇ ਆ?
ਹੂੰ
ਸੋਨਾ ਕਿੱਥੇ ਰੱਖਦੇ ਆ? ਅੰਦਰ ਲੁਕੋ ਕੇ। ਓਏ ਧੀਓ, ਉਹ ਪੁੱਤ ਮੇਰਿਓ, ਤੁਸੀਂ ਸੋਨਾ ਹੈ, ਤੁਹਾਨੂੰ ਘਰ ਦੇ ਤਾਂ ਲੁਕੋ ਕੇ ਰੱਖਦੇ ਆ ਤਾਂ ਕਿ ਕਿਸੇ ਦੀ ਬੁਰੀ ਨਜ਼ਰ, ਮਾੜੀ ਨਜ਼ਰ ਨਾ ਤੁਹਾਡੇ ਤੇ ਪਵੇ।
ਹੂੰ।
ਤੁਸੀਂ ਕਹਿੰਦੇ ਸਾਡੇ ਤੇ ਦਬਾਅ ਪਾ ਕੇ ਰੱਖਦੇ ਆ। ਫਿਰ ਨਵੀਆਂ ਗੱਲਾਂ, ਪੰਜ ਪਿਆਰਿਆਂ 'ਚ ਕਿਉਂ ਨਹੀਂ ਸ਼ਾਮਲ ਹੁੰਦੇ ਕਰਦੇ ਬੀਬੀਆਂ ਨੂੰ? ਕਿਉਂ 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 ਹੁਣ ਵੀ ਬੀਬੀਆਂ ਸ਼ਾਮਲ ਪੰਜ ਪਿਆਰਿਆਂ 'ਚ? ਜੋ ਦਸਵੇਂ ਪਾਤਸ਼ਾਹ ਨੇ ਸਿਰ ਮੰਗੇ ਸੀ, ਉਹਨੇ ਕਿਹਾ ਸੀ ਵੀ ਸਾਨੂੰ ਬੰਦੇ ਦਾ ਸਿਰ ਚਾਹੀਦਾ ਜਾਂ ਤੀਵੀਂ ਦਾ? ਕਿਹਾ ਸੀ?
ਉਦੋਂ ਕੋਈ ਲੇਡੀਜ਼ ਨਹੀਂ ਸੀਗੀ ਆਏ। ਹੂੰ।
ਆਈਆਂ ਸੀ,
ਆਈਆਂ ਸੀ ਦੇਣ ਸਿਰ? ਸਿਰ ਨਹੀਂ ਦੇਣ ਨਹੀਂ ਨਾ ਸਿਰ ਦੇਣ ਨਹੀਂ ਨਾ ਆਈਆਂ, ਉੱਦਾਂ ਪੰਡਾਲ 'ਚ ਸੀਗੀਆਂ।
ਸਿਰ ਭੱਜ ਗਈਆਂ, ਸਿਰ ਅੱਸੀ ਹਜ਼ਾਰ ਦਾ ਇਕੱਠ ਸੀ, ਪੰਜ ਨੇ ਸਿਰ ਦਿੱਤਾ ਟੋਟਲ।
ਹੂੰ। ਪੰਜ ਦੇ ਪੰਜ ਫਿਰ ਬੰਦੇ ਸੀਗੇ ਨਾ।
ਹਾਂ, ਉਹੀ ਗੱਲ ਆ ਨਾ। ਫਿਰ ਇੱਕ ਗੱਲ ਹੋਰ ਸੁਣੋ, ਦੁਨੀਆ ਦੇ ਉੱਪਰ ਕੁੱਲ ਵਰਲਡ ਦਾ ਇਤਿਹਾਸ ਆ, ਮੈंने ਬਹੁਤ ਪੜ੍ਹਿਆ ਧਾਰਮਿਕ ਖੇਤਰ 'ਚ, ਠੀਕ ਹੈ ਜੀ।
ਹੂੰ ਹੂੰ
ਅੱਜ ਤੱਕ ਲੱਖਾਂ ਭਗਤ ਹੋਏ ਆ ਜਿਨ੍ਹਾਂ ਨੇ ਪਰਮੇਸ਼ਰ ਨੂੰ ਪਾਇਆ, ਪਰਮੇਸ਼ਰ ਦੀ ਪ੍ਰਾਪਤੀ ਕਰੀ ਹੈ, ਇੱਕ ਵੀ ਔਰਤ ਨਹੀਂ ਹੋਈ।
ਹੂੰ
ਤਿੰਨ ਔਰਤਾਂ ਦੁਨੀਆ ਤੇ ਹੋਈਆਂ ਟੋਟਲ।
ਹੂੰ
ਇੱਕ ਔਰਤ ਹੋਈ ਆ ਈਰਾਨ 'ਚ, ਇੱਕ ਔਰਤ ਹੋਈ ਆ ਹਿੰਦੁਸਤਾਨ 'ਚ, ਇੱਕ ਔਰਤ ਹੋਈ ਆ ਚੀਨ 'ਚ। ਇਹਨਾਂ ਤਿੰਨ ਬੀਬੀਆਂ ਨੇ ਪਰਮਾਤਮਾ ਦੀ ਪ੍ਰਾਪਤੀ ਕਰੀ ਹੈ, ਹੋਰ ਅਵਲ ਕਿਸੇ ਔਰਤ ਨੇ ਅਜੇ ਤੱਕ ਕਰੀ ਨਹੀਂ।
ਹੂੰ
ਪਰਮਾਤਮਾ ਤੱਕ ਨਹੀਂ ਕੋਈ ਔਰਤ ਪਹੁੰਚੀ, ਕਿਉਂਕਿ ਔਰਤ ਦੀ ਆਤਮਾ ਦੇ ਅੰਸ਼ ਚੁਤਾਲੀ ਹੈ, ਬੰਦੇ ਦੀ ਆਤਮਾ ਦੇ ਅੰਸ਼ ਤਰਤਾਲੀ ਹੈ। ਔਰਤ ਆਪਣੇ ਆਪ, ਇੱਕ ਔਰਤ ਕੋਲੇ ਸ਼ਰਧਾ ਹੁੰਦੀ ਆ, ਬੰਦੇ ਕੋਲ ਗਿਆਨ ਹੁੰਦਾ।
ਹੂੰ।
ਔਰਤ ਸ਼ਰਧਾ ਪ੍ਰਧਾਨ ਆ, ਬੰਦੇ 'ਚ ਗਿਆਨ ਪ੍ਰਧਾਨ ਆ।
ਤਾਂ ਕਰਦੇ ਤਾਂ ਹੈ ਬੜੀ ਭਗਤੀਆਂ ਜਨਾਨੀਆਂ।
ਸ਼ਰਧਾ ਪ੍ਰਧਾਨ ਆ ਬਸ ਵੀ ਹਾਏ ਹਾਏ ਆਹ ਬਾਬਾ ਸਾਡਾ ਘਰ ਦਾ ਸਵਾਰ ਦੂ, ਬਾਬਾ ਸਾਡਾ ਆਹ ਕਰ ਦੂ, ਇਹ ਚੀਜ਼ਾਂ 'ਚ ਹੈ।
ਹੂੰ।
ਪਰਮੇਸ਼ਰ ਦੀ ਪ੍ਰਾਪਤੀ ਕਿਹੜੀ ਔਰਤ ਚਾਹੁੰਦੀ ਹੈ ਮੈਂ ਕਰਾਂ?
ਬੰਦੇ ਕਰਦੇ ਆ ਪਰਮੇਸ਼ਰ। ਵੱਡੇ ਤੋਂ ਵੱਡਾ ਕੁੱਕ, ਵੱਡੇ ਤੋਂ ਵੱਡਾ ਸਾਇੰਟਿਸਟ, ਵੱਡੇ ਤੋਂ ਵੱਡਾ ਯੋਧਾ, ਅੱਜ ਤੱਕ ਕੋਈ ਵੀ ਜੰਗ ਔਰਤਾਂ ਨੇ ਲੜੀ ਹੈ?
ਆਪਣੀ ਸਿੰਘਣੀ ਵੀ ਲੜਦੀਆਂ ਰਹੀਆਂ।
ਸਿੰਘਣੀਆਂ ਨਹੀਂ ਨਹੀਂ ਹੁਣ ਮਿਲਟਰੀ ਹੈ ਵਿੱਚ ਔਰਤਾਂ ਕਿੰਨੀ ਕੁ ਜੰਗ ਤੇ ਜਾਂਦੀਆਂ? ਬਹੁਤ ਘੱਟ ਬੰਦਿਆਂ ਦੇ ਮੁਕਾਬਲੇ ਤਾਂ ਨਹੀਂ ਵੀ ਜਿੰਨੀਆਂ ਬੰਦੇ ਨੇ ਉਨੀਆਂ ਔਰਤਾਂ ਜਾ ਰਹੀਆਂ, ਕਿਉਂਕਿ ਸਰੀਰਕ ਬਾਹੂਬਲ ਉਹਨਾਂ ਨਹੀਂ ਨਾ ਬੰਦਿਆਂ ਜਿੰਨਾ।
ਘੱਟ ਹੋ ਸਕਦੇ ਪਰ ਹੈਗੀਆਂ।
ਇੱਕ ਪਾਸੇ ਬੰਦੇ ਲੜਨ ਆ ਰਹੇ, ਇੱਕ ਪਾਸੇ ਆਪਾਂ ਬੀਬੀਆਂ ਭੇਜ ਰਹੇ ਹਾਂ, ਤੇ ਬੀਬੀਆਂ ਬੰਦਿਆਂ ਨਾਲ ਨਹੀਂ ਲੜ ਸਕਦੀਆਂ।
ਪਰ ਹੁਣ ਤਾਂ ਦੇਖੋਗੇ ਬੀਬੀਆਂ ਜ਼ਿਆਦਾ ਤਕੜੀਆਂ ਹੋ ਰਹੀਆਂ ਬੰਦੇ।
ਉਹ ਹੈਗੀਆਂ ਐ ਤਾਂ ਹੁਣ ਇਹਨਾਂ ਨੇ ਆਪਣੇ ਕੀ ਆ ਇਜ਼ਰਾਈਲ ਨੇ ਬੀਬੀਆਂ ਹੀ ਭੇਜੀਆਂ ਤੀਆਂ ਜੰਗ ਵੇਲੇ ਈਰਾਨ ਨੂੰ ਗਾਜ਼ਾ ਤੇ।
ਹੂੰ। ਸਮਾਂ ਬਦਲ ਰਿਹਾ ਨਾ ਹੁਣ।
ਹਾਂ, ਉਹ ਤਾਂ ਦੇਖੋ ਗੱਲ ਇੱਕ ਵੱਖਰੀ ਆ, ਪਰ ਇਹ ਹਿੰਦੁਸਤਾਨ 'ਚ ਇਕੱਲੀ ਮੀਰਾ ਨੂੰ ਛੱਡ ਕੇ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਕਰੀ ਕਿਸੇ ਨੇ।
ਹੂੰ।
ਉਹ ਵੀ ਮੀਰਾ ਨੇ ਤਾਂ ਕਰੀ ਆ ਤਾਂ ਗੁਰੂ ਬਾਹਲਾ ਵੱਡਾ ਸੀ ਰਵਿਦਾਸ ਮਹਾਰਾਜ।
ਤੁਸੀਂ ਦੱਸ ਰਹੇ ਸੀ ਪਤਾ ਨਹੀਂ ਕਿੰਨੀ ਤੁਸੀਂ ਗਿਣਤੀ ਕਰਾ ਰਹੇ ਸੀ ਵੀ ਕਿੰਨੀ ਉਹਨਾਂ ਦੀ ਤੁਸੀਂ ਉਹ ਬਾਣੀ ਪੜ੍ਹੀ।
ਹਾਂ, ਦੇਖੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਜਿਹੜੇ ਸੱਚੇ ਪਾਤਸ਼ਾਹ, ਉਹਨਾਂ ਵਿੱਚ ਛੱਤੀ ਮਹਾਂਪੁਰਸ਼ਾਂ ਦੀ ਸੰਤਾਂ ਦੀ ਬਾਣੀ ਆ, ਛੱਤੀ।
ਅੱਛਾ।
ਹਾਂ, ਗੁਰੂ ਸਾਹਿਬ। ਹੁਣ ਜਿਵੇਂ ਕਿ ਚਲੋ ਕੁਛ ਰਹੇ ਵੀ ਆ ਇਹ ਜਾਂ ਮੋਟੇ ਮੋਟੇ ਆਪਾਂ ਭਗਤ ਕਬੀਰ ਜੀ, ਭਗਤ ਰਵਿਦਾਸ ਜੀ, ਭਗਤ ਤਰਲੋਚਨ ਜੀ, ਭਗਤ ਜੈਦੇਵ ਜੀ, ਭਗਤ ਬੈਣੀ ਜੀ, ਭਗਤ ਸਧਨਾ ਜੀ, ਭਗਤ ਸੂਰਦਾਸ ਜੀ, ਭਗਤ ਨਾਮਦੇਵ ਜੀ, ਬਾਬਾ ਫਰੀਦ ਜੀ, ਧੰਨਾ ਜੱਟ, ਭਗਤ ਸੂਰਦਾਸ, ਨਾਮਦੇਵ ਅਤੇ ਜੈਦੇਵ, ਇੱਦਾਂ ਦੇ ਜਿਹੜੇ ਭਗਤ ਹੋਏ ਆ ਉਹਨਾਂ ਦੀ ਬਾਣੀ ਹੈ।
ਹੂੰ।
ਅਤੇ ਇਹਦੇ ਵਿੱਚ ਸ਼ਸਤਰਧਾਰੀ ਗੁਰੂਆਂ ਦੀ ਕਿਸੇ ਦੀ ਬਾਣੀ ਨਹੀਂ। ਛੇ ਗੁਰੂ ਸਾਹਿਬ ਹੋ ਗਏ, ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ, ਨੌਵੇਂ ਪਾਤਸ਼ਾਹ।
ਹੂੰ।
ਹੁਣ ਨੌਵੇਂ ਪਾਤਸ਼ਾਹ ਵੀ ਛੇਵੇਂ ਪਾਤਸ਼ਾਹ ਦੇ ਪੁੱਤਰ ਹੈ।
ਹੂੰ।
ਉਹਨਾਂ ਤੋਂ ਪਹਿਲਾਂ ਗੱਦੀ ਮਿਲੀ ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਮਹਾਰਾਜ ਨੂੰ, ਸੱਤਵੇਂ ਪਾਤਸ਼ਾਹ ਗੁਰੂ ਹਰਿਰਾਏ ਮਹਾਰਾਜ ਨੂੰ।
ਹੂੰ।
ਫਿਰ ਨੌਵੇਂ ਪਾਤਸ਼ਾਹ ਨੂੰ ਪਹਿਲਾਂ ਕਿਉਂ ਨਹੀਂ ਦਿੱਤੀ ਗੱਦੀ ਪਤਾ? ਕਿਉਂਕਿ ਨੌਵੇਂ ਪਾਤਸ਼ਾਹ ਉਹ ਹੋਏ ਨੇ ਗੁਰੂ ਤੇਗ ਬਹਾਦਰ ਮਹਾਰਾਜ। ਤੁਹਾਨੂੰ ਪਤਾ ਵੀ ਗੁਰੂ ਤੇਗ ਬਹਾਦਰ ਮਹਾਰਾਜ ਸਾਰੀ ਜ਼ਿੰਦਗੀ 'ਚ ਇੱਕ ਵਾਰ ਵੀ ਨਹੀਂ ਹੱਸੇ ਨਾ, ਇੱਕ ਵਾਰ ਵੀ ਨਹੀਂ ਹੱਸੇ।
ਹੱਸੇ ਨਹੀਂ?
ਇੰਨਾ ਬੈਰਾਗ ਸੀ ਉਹਨਾਂ ਅੰਦਰ।
ਕਿਉਂ?
ਉਹ ਰੱਬ ਮਤਲਬ ਬੈਰਾਗ ਹੀ ਇੰਨਾ, ਜਦੋਂ ਜੰਗ ਤੇ ਛੇਵੇਂ ਪਾਤਸ਼ਾਹ ਨਾਲ ਜਾਂਦੇ ਸੀ, ਮਹਾਰਾਜ ਦੇ ਅੱਖਾਂ 'ਚ ਰੋਣਾ ਆ ਜਾਂਦਾ ਸੀ। ਕਹਿੰਦੇ ਬਹੁਤ ਸੋਹਣੀ ਤੇਗ ਵਾਹੁੰਦੇ ਸੀ ਉਹ, ਤਾਂ ਹੀ ਤੇਗ, ਪਰ ਉਹ।